ਹੁਣ ਦੇਖੋ ਵੀਰੇ, ਝੋਨੇ ਕਿੰਨੇ ਸੋਹਣੇ ਲੱਗਦੇ ਨੇ। ਇੱਕ ਨਾ ਯਾਰ, ਇੱਕ ਆਪਣੇ ਕਿਸਾਨ ਭਰਾਵਾਂ ਦੀ ਮੈਂ ਗੱਲ ਦੱਸਦਾ। ਹੋਰ ਸਾਰੇ ਭਰਾ ਠੀਕ ਹੋ? ਆਪਣੇ ਨਾ ਮੈਂ ਕਈ ਉਹਦੇ ਪਿੰਡ ਤੇ ਹੋਰ ਜਿੱਥੇ ਵੀ ਕਿਤੇ ਜਾਂਦੇ ਆ, ਹੁਣੇ ਤੋਂ ਹੀ ਲੋਕਾਂ ਨੇ ਪਦਾਨ ਦਾ ਰੇਟ ਪੁੱਛਣਾ ਸ਼ੁਰੂ ਕਰਤਾ, ਲਿਆਉਣੀ ਸ਼ੁਰੂ ਕਰਤੀ, ਸਿੱਟਣੀ ਵੀ ਸ਼ੁਰੂ ਕਰਤੀ। ਯਾਰ ਮਾੜਾ ਮੋਟਾ ਕੀੜਾ ਮਕੌੜਾ ਕੋਈ ਕਿਤੇ ਕੋਈ ਮਾੜੀ ਮੋਟੀ ਪੱਤਾ ਲਪੇਟ, ਇਹ ਤਾਂ ਆਮ ਹੀ ਕੋਈ ਛੜਾਕਾ ਮੀਂਹ ਦਾ ਪੈਂਦਾ, ਉਹਦੇ ਨਾਲ ਮਰ ਜਾਂਦੀ ਹੈ ਤੇ ਵੱਖਰੀ ਗੱਲ। ਬਾਕੀ ਜਿਹੜੀ ਕੋਈ ਜਿਵੇਂ ਆਪਣੇ ਬਾਹਲੇ ਲੋਕ ਡਰਦੇ ਆ ਜਿਵੇਂ ਵੀ ਆਪਣੇ ਉਹ ਗੋਹ ਵਾਲੀ ਸੁੰਡੀ ਤੋਂ, ਵੀਰੇ ਇੱਕ ਸਾਰਾ ਕੁਦਰਤ ਦਾ ਇੱਕ ਸਿਸਟਮ ਹੀ ਇਹੋ ਜਿਹਾ ਬਣਿਆ ਹੋਇਆ ਗਾ। ਕੁਦਰਤ ਹਰ ਇੱਕ ਚੀਜ਼ ਨੂੰ ਕੰਟਰੋਲ ਕਰਦੀ ਹੈਗੀ। ਬਸ ਆਪਣੀ ਇੱਕ ਆਦਤ, ਆਪਾਂ ਕੁਦਰਤ ਨਾਲ ਨਾ ਛੇੜਛਾੜ ਕਰਨੀ ਹੁੰਦੀ ਹੈਗੀ। ਜੇ ਆਪਾਂ ਚਾਹੀਏ, ਸੋਚੀਏ ਨਾ ਵੀ ਆਪਾਂ ਦਵਾਈਆਂ ਨਾਲ ਇਹ ਸਾਰਾ ਕੁਝ ਹੱਲ ਕਰ ਸਕਦੇ ਹੈਗੇ, ਇਹ ਵੀਰੇ ਆਪਣੀ ਗਲਤ ਸੋਚ ਆ। ਜੇ ਕੁਦਰਤ ਇੱਕ ਵਾਰ ਖਿਲਾਫ ਹੋ ਜਾਵੇ, ਜਿਵੇਂ ਗੁਲਾਬੀ ਸੁੰਡੀ ਨੇ ਨਰਮੇ ਵਾਲਿਆਂ ਦਾ ਕੀਤਾ ਹੋਇਆ ਨਾ, ਫੇਰ ਦੇਖੋ ਉੱਥੇ ਦਵਾਈਆਂ ਦਾ ਕਿੱਧਰ ਗਈਆਂ ਦਵਾਈਆਂ ਦੁਕਾਨਦਾਰਾਂ ਦੇ, ਕਿਉਂ ਨਹੀਂ ਗੁਲਾਬੀ ਸੁੰਡੀ ਮਰ ਰਹੀ? ਇਸ ਲਈ ਵੀਰੇ ਆਪਾਂ ਵੀ ਚੀਜ਼ ਨੂੰ ਨਾ ਥੋੜ੍ਹਾ ਜਿਹਾ ਕੁਦਰਤ ਨੂੰ ਵੀ ਆਪਣਾ ਕੰਮ ਕਰਨ ਦਿਓ। ਜਿਵੇਂ ਆਹ ਦੇਖੋ ਮੱਕੜੀ ਨੇ ਕਿੰਨਾ ਸੋਹਣਾ ਜਾਲਾ ਮਾਰੇ ਹੋਏ ਨੇ ਤੇ ਇਹ ਸਾਰਾ ਕੁਛ ਕੰਟਰੋਲ ਹੁੰਦਾ ਵੀਰੇ ਇਹਦੇ ਨਾਲ। ਕੋਈ ਜਿਹੜਾ ਕੋਈ ਭਮੱਕੜ ਇਹਦਾ ਆਉਂਦਾ, ਉਹ ਵੀ ਹੋ ਜਾਂਦਾ ਗਾ ਤੇ ਬਾਕੀ ਮਾੜੇ ਮੋਟੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਵੀਰੇ। ਥੋੜ੍ਹਾ ਜਿਹਾ ਕੀਟਨਾਸ਼ਕਾਂ ਨੂੰ ਧਿਆਨ ਨਾਲ ਵਰਤੋ, ਜ਼ਰੂਰਤ ਪੈਣ 'ਤੇ ਵਰਤੋ ਵੀਰੇ। ਜੇ ਕੋਈ ਇਸ ਚੀਜ਼ ਦਾ ਹੱਦ ਤੋਂ ਜ਼ਿਆਦਾ ਗਈ, ਥੋੜ੍ਹਾ 5-10 ਬੂਟੇ ਕੋਈ ਤੁਹਾਨੂੰ ਉਹਦੇ ਮਿਲ ਗਏ ਪੱਤਾ ਲਪੇਟ ਵਾਲੇ ਜਾਂ ਗੋਭ ਦੀ ਸੁੰਡੀ ਵਾਲੇ, ਉਹਦੇ ਨਾਲ ਵੀਰੇ ਕੋਈ ਫਰਕ ਨਹੀਂ ਪੈਂਦਾ ਝੋਨੇ ਨੂੰ, ਉਹ ਆਪਣੇ ਆਪ ਠੀਕ ਹੋ ਜਾਂਦੇ ਨੇ। ਹਾਲੇ ਸਮਾਂ ਨਹੀਂ ਆਇਆ, ਜਦੋਂ ਸਮਾਂ ਆਊਗਾ ਆਪਾਂ ਸਪਰੇਅ ਉਦੋਂ ਕਰਦੇ ਹੁੰਦੇ। ਜਿਵੇਂ ਕੋਈ ਫੰਗੀਸਾਈਡ ਆ ਜਾਂ ਕੋਈ ਤੇਲੇ ਦਾ ਅਟੈਕ ਆ, ਉਹ ਗੰਭੀਰ ਸਮੱਸਿਆ ਵੀਰੇ ਝੋਨੇ ਦੀ। ਐਂ ਮਾੜੇ ਮੋਟੀ ਸੁੰਡੀ ਦੇ ਅਟੈਕ ਨਾਲ ਕੁਛ ਨਹੀਂ ਹੁੰਦਾ ਹੈਗਾ। ਅਸੀਂ ਹਰ ਸਾਲ ਹੀ ਵੀਰੇ ਦੋ ਸਪਰੇਆਂ ਕਰਦੇ ਆਂਗੇ ਪੀਲੀ ਪੂਸਾ 'ਤੇ ਵੀ, ਤੇ ਇੱਕ ਲਾਸਟ ਸਪਰੇਅ ਅਸੀਂ ਬਸ ਉਦੋਂ ਕਰਦੇ ਹੁੰਦੇ ਜਦੋਂ ਆਪਣਾ ਗੋਹ ਭਰ ਜਾਂਦੀ ਹੈਗੀ, ਕੋਈ ਨਾ ਕੋਈ ਗੋਹ 'ਚ ਨਸਾਰਾ ਹੋਣਾ ਸ਼ੁਰੂ ਹੋਣ ਲੱਗਦਾ, ਸਟਾਰਟਿੰਗ ਜਿਹੀ 'ਚ ਕਰਦੇ ਹੁੰਦੇ ਹਾਂ। ਮੁੜ ਕੇ ਕਦੇ ਸਪਰੇਅ ਨਹੀਂ ਕਰੀ ਹੈਗੀ। ਇੱਥੇ ਮੈਂ ਉਹਨਾਂ ਦੇ ਵੀ ਤੇਲ ਦੀਆਂ ਦੱਗੀਆਂ ਪਈਆਂ ਦੇਖੀਆਂ ਜਿਹੜੇ ਲੋਕ ਤਿੰਨ ਤਿੰਨ ਸਪਰੇਹਾਂ ਕਰਦੇ ਨੇ। ਐਂ ਕੁਝ ਨਹੀਂ ਹੁੰਦਾ ਹੁੰਦਾ ਵੀਰੇ, ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਕੁਦਰਤ ਦਾ ਵੀ ਕੋਈ ਸਿਸਟਮ ਹੈਗਾ, ਕੁਦਰਤ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦਿਓ, ਕੁਦਰਤ ਨਾਲ ਮਿਲ ਜੁਲ ਕੇ ਚੱਲੋ, ਐਂ ਕੁਛ ਨਹੀਂ ਹੁੰਦਾ ਹੁੰਦਾ ਵੀਰੇ। ਧੰਨਵਾਦ ਵੀਰੇ।